ਦੇਖੋ ਜੀ, ਮੈਂ ਡਾਕਟਰ ਅਖਿਲ ਸਰੀਨ ਹਾਂ, ਮੈਂ ਪੀਸੀਐਮਐਸ ਡਾਕਟਰਾਂ ਦੀ ਜਥੇ ਦਾ ਸੂਬਾ ਪ੍ਰਧਾਨ ਹਾਂ। ਅੱਜ ਸਾਨੂੰ ਹਰ ਮਿਸਟਰ ਹਰਪਾਲ ਚੀਮਾ ਜੀ ਨੇ ਬੁਲਾਇਆ, ਇਸ ਫਾਈਨਾਂਸ ਮਿਨਿਸਟਰ ਸਾਹਿਬ ਨੇ। ਅ, ਸਾਡੇ ਕੁਝ ਇਸ਼ੂ ਸੀਗੇ ਪਬਲਿਕ ਹੈਲਥ ਕੇਅਰ ਨੂੰ ਲੈ ਕੇ ਅ, ਜੋ ਅਸੀਂ ਸਰਕਾਰ ਦੇ ਅੱਗੇ ਰੱਖੇ ਸੀਗੇ ਅਗਸਤ ਦੇ ਮਹੀਨੇ ਦੇ ਵਿੱਚ। ਅ, ਉਹ ਉਸ ਟਾਈਮ ਰਿਜ਼ੋਲਵ ਨਹੀਂ ਹੋ ਪਾਏ, ਸਾਨੂੰ ਸਟ੍ਰਾਈਕ ਦੀ ਕਾਲ ਦੇਣੀ ਪੈ ਗਈ। ਪਰ ਉਸ ਤੋਂ ਬਾਅਦ ਸੀਰੀਅਲ ਮੀਟਿੰਗਸ ਹੋਈਆਂ, ਸੀਐਮ ਸਾਹਿਬ ਨੇ ਵੀ ਇੰਟਰਵੀਨ ਕੀਤਾ ਸੀਗਾ, ਕੈਬਨਿਟ ਸਬ ਕਮੇਟੀ ਨਾਲ ਸਾਡੀ ਮੀਟਿੰਗ ਹੋਈ, ਐਚਐਮ ਸਾਹਿਬ ਨੇ ਆਪਣੇ ਲੈਵਲ ਤੇ ਵੀ ਕੋਸ਼ਿਸ਼ ਕੀਤੀ। ਬੜੇ ਪੋਜ਼ਿਟਿਵ ਤਰੀਕੇ ਨਾਲ ਉਹ ਸਾਰੀ ਜੋ ਅ, ਮਸਲੇ ਸੀਗੇ, ਉਹ ਹੱਲ ਹੋ ਗਏ ਸਨ। ਸਾਨੂੰ written assurance cabinet sub committee ਵੱਲੋਂ ਮਿਲ ਗਈ ਸੀ, ਪਲੱਸ ਇੱਕ ਪਬਲਿਕ ਪਲੇਟਫਾਰਮ ਤੇ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਅਸ਼ੋਰੈਂਸ ਦਿੱਤੀ ਸੀਗੀ ਕਿ ਜੋ ਤੁਹਾਨੂੰ ਰਿਟਨ 'ਚ ਦਿੱਤਾ ਗਿਆ ਹੈ, ਉਹ ਤੁਹਾਨੂੰ ਪੂਰਾ ਕਰਕੇ ਟਾਈਮ ਬਾਉਂਡ ਤਰੀਕੇ ਨਾਲ ਦੇਵਾਂਗੇ। ਉਹਦੇ ਵਿੱਚ ਸਰਕਾਰ ਨਾਲ ਅਸੀਂ ਇਹ ਗੱਲ ਕੀਤੀ ਸੀ ਕਿ ਅਸੀਂ ਇਸ ਗੱਲ ਤੋਂ ਚਿੰਤਿਤ ਹਾਂ ਕਿ ਸਾਡਾ ਜੋ ਕੇਡਰ ਹੈਗਾ, ਉਹ ਦਿਨ ਬ ਦਿਨ ਸ਼ਰਿੰਕ ਹੋ ਰਿਹਾ, ਲੋਕੀ ਨਵੇਂ ਆ ਨਹੀਂ ਰਹੇ, ਜੋ ਆ ਰਹੇ ਨੇ ਉਹ ਛੱਡ ਕੇ ਜਾ ਰਹੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜੋ ਵਾਕ ਇਨ ਇੰਟਰਵਿਊ ਲਾਸਟ ਇਸ ਤੋਂ ਪਹਿਲਾਂ ਹੋਈ ਸੀਗੀ, ਉਹਦੇ ਵਿੱਚ ਸਿਰਫ ਵੀਹ ਪੱਚੀ ਪਰਸੈਂਟ ਲੋਕਾਂ ਨੇ ਜੁਆਇਨ ਕੀਤਾ ਸੀਗਾ, ਬਾਕੀ ਪੋਸਟਾਂ ਖਾਲੀ ਗਈ ਸੀਗੀਆਂ।